ਹਰੀਚੰਦ ਰਾਜਾ ਸੀ ਭਾਈ, ਉਹ ਜਦੋਂ ਸ਼ਿਕਾਰ ਖੇਡਣ ਜਾਇਆ ਕਰੇ ਜਾਂ ਊਂ ਜਾਇਆ ਕਰੇ ਪਰਜਾ ਚ ਗੇੜਾ ਦੇਣ, ਉਹਦੀ ਮਾਂ ਨੂੰ ਦਰਸ਼ਨ ਕਰਿਆ ਕਰੇ ਆਪਦੇ ਮੁੰਡੇ ਦੇ ਮਹਿਲਾਂ 'ਚ ਖੜ ਕੇ। ਇੱਕ ਦਿਨ ਕੀ ਹੋਇਆ, ਰਾਜਾ ਵੀ ਲੰਘ ਗਿਆ, ਰਾਜੇ ਨਾਲ ਪੰਜ ਚਾਰ ਬੰਦੇ ਸਿਆਣੇ। ਉਦੋਂ ਬਾਅਦ ਇੱਕ ਸਾਧ ਆ ਗਿਆ ਪਿੰਡ ਦੇ ਵਿੱਚ।
ਹੂੰ।
ਮਸਤੀ ਲੋਕ ਉਹਦੇ ਮਗਰ ਬਾਹਲੇ।
ਹੂੰ।
ਜਾਂਬਲੇ ਹੋਏ ਜਵਾਕ ਮੰਡੀਰ ਬਾਹਲੀ ਮਗਰ ਉਹਦੇ ਸੰਤਾਂ ਦੇ, ਸਾਧ ਦੇ।
ਹੂੰ ਹੂੰ। ਹੂੰ।
ਉਹਨੇ ਆਖਿਆ ਵੀ ਮੇਰਾ ਮੁੰਡਾ ਦਾ ਰਾਜਾ ਗਿਆ ਹੈ, ਉਹਦੇ ਮਗਰ ਤਾਂ ਪੰਜ ਚਾਰ ਬੰਦੇ ਨੇ, ਵੀ ਆਹ ਸਾਧ ਆਇਆ, ਇਹਦੇ ਮਗਰ ਲੱਖਾਂ ਜਵਾਕ ਤੁਰਿਆ ਫਿਰਦਾ ਹੈ।
ਹੂੰ। ਹੂੰ।
ਵੀ ਜੇ ਹੋਈਏ ਨਾ ਤਾਂ ਆਪਣੇ ਮੁੰਡੇ ਨੂੰ ਸਾਧ ਨਾ ਬਣਾਈਏ।
ਹੂੰ।
ਉਹਦੀ ਮਾਂ ਨੇ ਆਪਦੇ ਮਨ 'ਚ ਗੱਲ ਧਾਰ ਲਈ।
ਹੂੰ।
ਜਦ ਹਰੀਚੰਦ ਰਾਜਾ ਆਇਆ, ਜਦੋਂ ਆਉਂਦੀ ਆ- ਆਉਂਦਾ ਉਹ ਪੈਰੀਂ ਹੱਥ ਲਾਉਂਦਾ ਆਪਦੀ ਮਾਂ ਦੇ, ਤਾਂ ਉਹ ਸਿਰ ਤੇ ਹੱਥ ਧਰ ਦਿੰਦੀ।
ਹੂੰ। ਹੂੰ। ਹੂੰ।
ਉਹਦੇ ਨੇ ਮੂੰਹ ਘੁਮਾ ਲਿਆ।
ਹੂੰ।
ਉਹਨੇ ਆਖੀ ਮਾਂ ਨੂੰ ਕੋਈ ਗੱਲ ਹੈ।
ਹੂੰ।
ਕਹਿੰਦਾ ਮਾਂ ਗੱਲ ਕੀ ਹੈ ਦੱਸ, ਅੱਜ ਮੇਰੇ ਸਿਰ ਤੇ ਹੱਥ ਨਹੀਂ ਧਰਿਆ ਤੈਂ।
ਹੂੰ। ਹੂੰ।
ਕਹਿੰਦੀ ਭਾਈ ਮੈਨੂੰ ਇਹ ਰੂਪ 'ਚ ਨਹੀਂ ਸੋਹਣਾ ਲੱਗਦਾ ਤੂੰ।
ਹੂੰ।
ਮੈਨੂੰ ਕਹਿੰਦਾ ਹੋਰ? ਕਹਿੰਦੀ ਜਿਹੜੇ ਪਿੰਡੇ ਦੇ ਉੱਤੇ ਤੇਰੇ ਅਤਰ ਮਿਲਿਆ ਹੋਇਆ ਨਾ, ਇਹ ਤੇ ਸਵਾਹ ਮਲੀ ਹੋਵੇ, ਜਿਹੜੇ ਤੇਰੇ ਸਿਰ ਤੇ ਤਾਜ ਚੜਿਆ ਹੋਇਆ ਤੇ ਜਟਾਂ ਹੋਣ, ਜਿੱਥੇ ਜੁੱਤੀ ਪਾਈ ਹੋਈ ਆ ਪੈਰ 'ਚ, ਇਹਦੇ 'ਚ ਪਊਏ ਹੋਣ, ਤੇ ਗਲ 'ਚ ਜਿੱਥੇ ਤੂੰ ਪੱਲੂ ਪਾ ਕੇ ਰੱਖਦਾ ਰਾਜਨੀਤੀ ਦਾ, ਇਹ ਗਲ ਦੇ ਵਿੱਚ ਕਹਿੰਦੀ ਕਿ ਮਾਲਾ ਪਾਈ ਹੋਵੇ, ਸਾਧ ਬਣਿਆ ਹੋਵੇ, ਫੇਰ ਮੈਨੂੰ ਸੋਹਣਾ ਲੱਗੇਗਾ।
ਹੂੰ। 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 ਅੱਛਾ।
ਉਹ ਕਹਿੰਦਾ ਕੋਈ ਗੱਲ ਨਹੀਂ ਮਾਂ, ਫਿਰ ਸਾਧ ਬਣ ਜਾਂਦਾ।
ਹੂੰ।
ਤਾਂ ਸਮਾਂ ਹੋਇਆ, ਤੁਰ ਪਿਆ।
ਹੂੰ।
ਤੁਰਿਆ ਜਾਂਦਾ ਵੀ ਮੂਹਰੇ ਸਮਾਧੀ ਲੱਗੀ ਆ ਸੰਤਾਂ ਦੀ, ਜਾ ਕੇ ਉੱਥੇ ਸੇਵਾ ਲੱਗ ਗਿਆ ਕਰਨ, ਧੂੰਆਂ ਲਾਇਆ ਕਰੇ ਹਰ ਰੋਜ਼।
ਹੂੰ। ਹੂੰ।
ਜਦੋਂ ਸੰਤਾਂ ਦੀ ਬਾਰਾਂ ਸਾਲਾਂ ਪਿੱਛੋਂ ਸਮਾਧੀ ਖੁੱਲੀ, ਉਹ ਕਹਿੰਦਾ ਭਾਈ ਕਿੰਨੇ ਕੁ ਚਿਰ ਦਾ?
ਹੂੰ।
ਕਹਿੰਦਾ ਜੀ ਕਈ ਸਾਲ ਹੋ ਗਏ।
ਹੂੰ।
ਕਹਿੰਦਾ ਮੰਗ ਫਿਰ ਕੀ ਮੰਗਦਾ?
ਹੂੰ।
ਕਹਿੰਦਾ ਜੀ ਜੋਗ ਲੈਣਾ।
ਹੂੰ।
ਕਹਿੰਦਾ ਫਿਰ ਜੋਗ ਤੈਨੂੰ ਮਿਲ ਜੂ, ਅੱਜ ਚੰਨਣ ਦੀ ਲੱਕੜ ਦਾ ਧੂੰਆਂ ਲਾ।
ਹੂੰ।
ਉਹ ਕਹਿੰਦਾ ਜੀ ਲਾ ਦਿੰਦਾ।
ਹੂੰ।
ਉਹਨੇ ਭਈ ਚੰਨਣ ਦੀ ਲੱਕੜ ਲੈਣ ਵਗ ਗਿਆ, ਰੱਸਾ ਚੱਕ ਲਿਆ।
ਹੂੰ।
ਉਹ ਚੰਨਣ ਭਾਲਦਾ ਫਿਰਦਾ ਹੈ।
ਹੂੰ।
ਚੰਨਣ ਹਰੇਕ ਚੀਜ਼ ਤੋਂ ਨਹੀਂ ਮਿਲਦਾ ਹੁੰਦਾ।
ਹੂੰ।
ਉਹਨੇ ਸੋਚਿਆ ਵੀ ਯਾਰ ਇੱਕ ਸਮਾਨੋਂ ਬੂੰਦ ਡਿੱਗਦੀ ਹੈ, ਜੋ ਗਿੱਦੜ ਤੇ ਡਿੱਗ ਪਏ ਤਾਂ ਗਿੱਦੜ ਹਲਕ ਜਾਂਦਾ,
ਹੂੰ। ਹੂੰ।
ਜੋ ਬੂੰਦ ਜੰਡ ਤੇ ਡਿੱਗ ਪਏ ਤਾਂ ਚੰਨਣ ਪੈਦਾ ਹੋ ਜਾਂਦਾ ਹੈ।
ਹੂੰ।
ਉਹਨੇ ਪਈ ਉਹ ਸਮਝ ਕੇ ਜੰਡ 'ਚ ਕੁਹਾੜਾ ਮਾਰਿਆ।
ਹੂੰ।
ਜੰਡ 'ਚ ਜਦੋਂ ਕੁਹਾੜਾ ਮਾਰਿਆ, ਵਿੱਚੋਂ ਮੈਲੇ ਦੀ ਤੀਤਰੀ ਨਾਲੇ ਆਵਾਜ਼ ਆਈ।
ਹੂੰ। ਹੂੰ। ਹੂੰ।
ਉਹ ਕਹਿੰਦਾ ਭਾਈ ਮੈਂ ਤੇਰਾ ਕੀ ਮਾੜਾ ਕਰਿਆ?
ਹੂੰ।
ਕਹਿੰਦਾ ਤੂੰ ਕੌਣ ਹੈ, ਤੂੰ ਇੱਥੇ ਬੈਠੇ ਕਰਦਾ ਵਿੱਚ?
ਹੂੰ।
ਕਹਿੰਦਾ ਭਾਈ ਮੈਂ ਆ ਤੇਰੇ ਗੁਰੂ ਦਾ ਗੁਰੂ।
ਹੂੰ।
ਮੇਰੀ ਛੋਟਾ ਜਿਹਾ ਜੰਡ ਤੀ, ਇਹਦੇ ਨਾਲ ਸਮਾਧੀ ਲੱਗ ਗਈ, ਇਹ ਜੰਡ ਮੇਰੇ ਉੱਤੇ ਫਿਰ ਗਿਆ, ਮੇਰੀ ਸਮਾਧੀ ਨਾ ਖੁੱਲੀ, ਪਰ ਅੱਜ ਤੇ ਮੇਰੀ ਮੁਕਤੀ ਕਰਤੀ।
ਹੂੰ। ਹੂੰ। ਹੂੰ।
ਜਾ ਤੇਰੇ ਗੁਰੂ ਨੂੰ ਕਹਿ ਦੀਂ ਵੀ ਤੇਰੇ ਗੁਰੂ ਦੀ ਮੁਕਤੀ ਮੇਰੇ ਹੱਥੋਂ ਹੋ ਗਈ, ਤੈਨੂੰ ਫਿਰ ਉਹ ਚੇਲਾ ਮੰਨ ਲੂਗਾ।
ਹੂੰ। ਹੂੰ।
ਕਹਿੰਦਾ ਚੱਲ।
ਹੂੰ।
ਆ ਕੇ ਆਪਣੇ ਚੰਨਣ ਧਰ ਕੇ ਕਹਿੰਦਾ ਜੀ ਮੈਂ ਇੱਥੋਂ ਤਾਂ ਕੰਮ ਹੋ ਗਿਆ।
ਹੂੰ।
ਉਹ ਕਹਿੰਦਾ ਬਹੁਤ ਸੋਹਣਾ ਕੰਮ ਹੋਇਆ, ਮੁਕਤੀ ਕਰਤੀ।
ਹੂੰ। ਹੂੰ।
ਅੱਜ ਕਹਿੰਦਾ ਤੈਨੂੰ ਮੈਂ ਅੱਜ ਰਾਤ ਨੂੰ ਸੌਂ, ਤੜਕੇ ਅੰਮ੍ਰਿਤ ਵੇਲੇ ਤੈਨੂੰ ਪੱਕਾ ਚੇਲਾ ਮੰਨੂ ਮੈਂ।
ਹੂੰ।
ਕਿਉਂ ਅੱਗੇ ਸੰਤ ਜਿਹੜੇ ਹੁੰਦੇ ਨਾ, ਜਿੰਨਾ ਚਿਰ ਗੁਰੂ ਜਿਉਂਦਾ ਹੁੰਦਾ ਮੂਹਰੇ ਚੇਲਾ ਨਹੀਂ ਮੰਨਦੇ, ਜਿਹੜੇ ਅਸਲੀ ਸੰਤ ਸੀ।
ਹੂੰ। ਹੂੰ।
ਉਹ ਕਹਿੰਦਾ ਵੀ ਚੰਗਾ। ਦੂਜੇ ਦਿਨ ਭਾਈ ਰਾਤ ਨੂੰ ਕੀ ਕਰਿਆ ਇੰਦਰ ਮਹਾਰਾਜ ਨੇ? ਫਿਰ ਆਪਣਾ ਦੁੱਖ ਤੱਕ ਦਿਖਾਤਾ।
ਹੂੰ।
ਹਰੀਚੰਦ ਰਾਜੇ ਦਾ ਵਿਆਹ ਤਾਰਾ ਰਾਣੀ ਨਾਲ ਕਰਤਾ ਸੁਪਨੇ 'ਚ।
ਹੂੰ।
ਤੇ ਸੁਪਨਾ ਆਇਆ ਭਈ।
ਹੂੰ।
ਸੁਪਨੇ 'ਚ ਲੈਤੇ ਨਜ਼ਾਰੇ ਰਾਜੇ ਨੇ।
ਹੂੰ।
ਤੇ ਤੜਕੇ ਸੰਤਾਂ ਨੇ ਉਠਾਇਆ, ਕਹਿੰਦਾ ਭਈ ਉੱਠ, ਹੱਥ ਮੂੰਹ ਧੋ, ਤੇਰੇ ਮੁੰਦਰਾਂ ਪਾਵਾਂ।
ਹੂੰ। ਹੂੰ।
ਉਹ ਤਾਂ ਮੁੰਦਰਾਂ ਦੀ ਤਾਂ ਗੱਲ ਹੀ ਭੁੱਲ ਗਿਆ।
ਹੂੰ।
ਕਹਿੰਦਾ ਮੈਂ ਨਹੀਂ ਮੁੰਦਰਾਂ, ਮੈਨੂੰ ਤਾਂ ਬਚਣ ਦੇ।
ਹੂੰ।
ਉਹ ਕਹਿੰਦਾ ਭਾਈ ਮੈਂ ਤਾਂ ਤੈਨੂੰ ਜੋਗ ਦੇਣਾ ਚ ਕੁਛ ਲੈ ਲੈ।
ਹੂੰ।
ਉਹਨੇ ਤਿੰਨ ਬਚਨ ਦੇਤੇ।
ਹੂੰ।
ਕਹਿੰਦਾ ਫਿਰ ਐਂ ਕਰ, ਜੋਗ ਦੀ ਤਾਂ ਮੈਨੂੰ ਲੋੜ ਨਹੀਂ, ਮੈਨੂੰ ਕਹਿੰਦਾ ਤਾਰਾ ਰਾਣੀ ਨਾਲ ਵਿਆਹ ਕਰ ਮੇਰਾ, ਇੰਦਰ ਮਹਾਰਾਜ ਦੀ ਪਟਰਾਣੀ ਨਾਲ।
ਹੂੰ। ਹੂੰ।
ਪਰੀਆਂ ਦੀ ਪਟਰਾਣੀ ਸੀ ਤਾਰਾ ਰਾਣੀ ਸੀ।
ਹੂੰ।
ਉਹ ਕਹਿੰਦਾ ਵੀ ਮੈਂ ਤੇ ਤਾਂ ਜੋਗ ਖਾਤਰ ਆਇਆ, ਸਹੁਰੇ ਤੂੰ ਵਿਆਹ ਚ ਕਿਉਂ ਵੜ ਗਿਆ?
ਹੂੰ। ਹੂੰ।
ਇਹ ਤਾਂ ਤੈਨੂੰ ਮਸਾਂ ਮਿਲੀ ਆ ਭਗਤੀ ਤਾਂ।
ਹੂੰ।
ਕਹਿੰਦਾ ਜੀ ਮੈਨੂੰ ਨਹੀਂ ਭਗਤੀ ਭੂਤੀ ਦੀ ਲੋੜ, ਮੈਨੂੰ ਤਾਂ ਵਿਆਹ ਕਰ।
ਹੂੰ। ਹੂੰ।
ਉਹ ਕਹਿੰਦਾ ਫਿਰ ਐਂ ਕਰ, ਸਰੋਵਰ ਲਾ ਲੈ।
ਹੂੰ।
ਸਰੋਵਰ ਲਾ ਲਾ ਦੋ, ਤਲਾਬ ਬਣਾ ਨਵੇਂ, ਸਾਰੀ ਜਗ੍ਹਾ ਨਵੀਂ ਬਣਾ।
ਹੂੰ। ਹੂੰ। ਹੂੰ।
ਕਹਿੰਦਾ ਬਾਰਿਸ਼ ਪਊਗੀ ਰਾਤ ਦੇ ਬਾਰਾਂ ਵਜੇ ਤੱਕ ਉਤਰੂ ਪਰੀਆਂ ਦਾ
ਹੂੰ।
ਇਸ਼ਨਾਨ ਕਰਨੀ ਉੱਥੇ, ਜਿੱਥੇ ਉਹਦੇ ਨਾਂ ਦੀ ਬਣਾਵੇਂਗਾ।
ਹੂੰ। ਹੂੰ।
ਕਹਿੰਦਾ ਲੱਦ ਕੇ ਬਾਤਰ ਉੱਤੇ ਥੱਲੇ ਕਰ ਲਈ, ਤਾਰਾਂ ਰਾਣੀ ਦੇ ਬਾਤਰ ਹੋਣਗੇ ਸਭ ਤੋਂ ਉੱਤੇ।
ਹੂੰ।
ਉਹ ਤੋਂ ਬਾਚਨ ਲੈਣੀ, ਉਹ ਬਾਚਨਾਂ ਤੋਂ ਨਹੀਂ ਮੁੜਦੀ, ਤੇ ਨਾਲ ਵਿਆਹ ਕਰਵਾ ਲੂ।
ਹੂੰ। ਹੂੰ।
ਕਹਿੰਦੇ ਸੱਤ ਬਚਨ।
ਹੂੰ।
ਆ ਗਿਆ, ਆ ਕੇ ਤਾਂ ਵੀ ਤੇਰੇ ਮੇਰੇ ਵਰਗੇ ਕਰ ਲਏ ਇਕੱਠੇ ਦਿਹਾੜੀਏ।
ਹੂੰ।
ਕੀ ਭਾਈ ਚਲਾਤਾ ਕੰਮ, ਬੁਲਾ ਤੇ ਬਾਗ ਬੂਗ।
ਹੂੰ। ਹੂੰ।
ਹੁਣ ਮੀਂਹ ਕਿੱਥੋਂ ਪਵੇ? ਜਿਹਦੇ ਤਾਂ ਚਾਰ ਦਿਨ ਲੱਗੇ ਤੀ ਦੋ ਦਿਨਾਂ ਦੀ ਮਿਹਨਤ ਦਿੱਤੀ, ਜਿਹਦੇ ਦੋ ਦਿਨ ਲੱਗੇ ਤੇ ਇੱਕ ਦਿਨ ਦੀ ਮਿਹਨਤ ਦਿੱਤੀ, ਅੱਧੀ ਮਿਹਨਤ ਦਿੱਤੀ।
ਹੂੰ। ਹੂੰ। ਹੂੰ।
ਲੋਕ ਵੀ ਗਾਲਾਂ ਦੇਣ ਲੱਗੇ।
ਹੂੰ।
ਜੇ ਲੋਕ ਖੁਸ਼ ਹੋਣਗੇ ਫੇਰ ਹੀ ਮੀਂਹ ਪਊ।
ਹੂੰ।
ਉਹਨੇ ਭਈ ਲਾ ਫੇਰ ਵਗ ਗਿਆ ਉਹਦੇ ਕੋਲ।
ਹੂੰ।
ਕਹਿੰਦਾ ਬਾਬਾ ਮੀਂਹ ਤਾਂ ਪਈ ਨਹੀਂ, ਮੈਂ ਤਾਂ ਦੋ ਰਾਤਾਂ ਉੱਥੇ ਬੈਠੇ ਨੂੰ।
ਹੂੰ।
ਕਹਿੰਦਾ ਭਾਈ ਮੀਂਹ ਐ ਨਹੀਂ ਪੈਂਦਾ, ਤੇਥੋਂ ਕੋਈ ਵਿਘਨ ਹੋਇਆ?
ਹੂੰ।
ਕਹਿੰਦਾ ਨਾ ਬਾਬਾ ਮੈਂ ਕੋਈ ਵਿਘਨ ਨਹੀਂ ਕਰਿਆ। ਕਹਿੰਦਾ ਕੋਈ ਤਾਂ ਕਰਿਆ।
ਹੂੰ।
ਕਹਿੰਦਾ ਹਾਂ, ਮਿਹਨਤੀਆਂ ਦੀ ਮਿਹਨਤ ਘੱਟ ਦਿੱਤੀ ਹੈ।
ਹੂੰ।
ਕਹਿੰਦਾ ਜਾ ਦੋ ਟੈਕ ਵਾਰਾਂ ਮਰੇਂਗਾ ਤੂੰ, ਮਿਹਨਤ ਦੇ ਦੇ ਮੀਂਹ ਪਊਗਾ।
ਹੂੰ। ਹੂੰ।
ਆ ਕੇ ਵੀ ਤੇਰੇ ਮੇਰੇ ਵਰਗੇ ਸੱਦ ਲਏ।
ਹੂੰ।
ਕਹਿੰਦਾ ਓਏ ਜਿਹਦੇ ਚਾਰ ਦਿਨ ਤੇ ਅੱਠ ਦਿਨਾਂ ਦੀ ਮਿਹਨਤ ਦਿੱਤੀ, ਜਿਹਦੇ ਅੱਠ ਦਿਨ ਤੇ ਸੋਲਾਂ ਦਿਨਾਂ ਦੀ ਦਿੱਤੀ।
ਹੂੰ।
ਲੋਕ ਖੁਸ਼ ਹੋ ਗਏ।
ਹੂੰ।
ਧੰਨ ਧੰਨ ਹੋ ਗਈ, ਮੀਂਹ ਪੈ ਗਿਆ, ਸਰੋਵਰ ਭਰ ਗਏ।
ਹੂੰ। ਹੂੰ।
ਜਦੋਂ ਰਾਤ ਦੇ ਵੱਜੇ ਬਾਰਾਂ, ਉੱਤੋਂ ਪਰੀਆਂ ਉਤਰੀਆਂ, ਝਾਂਜਰਾਂ ਖੜਕੀਆਂ।
ਹੂੰ। ਹੂੰ।
ਹਰੀ ਚੰਦ ਰਾਜਾ ਵੀ ਹੋ ਗਿਆ ਖੜਾ, ਵੀ ਆ ਗਈਆਂ।
ਹੂੰ। ਹੂੰ।
ਲਾਹ ਲਾਹ ਲੀੜੇ ਤਹੀਆਂ ਰੱਖੀ ਗਈਆਂ।
ਹੂੰ।
ਸਭ ਤੋਂ ਤਾਰਾ ਰਾਣੀ ਨੇ ਤਹਾਂ ਲੀੜੇ ਰੱਖਤੇ।
ਹੂੰ।
ਉਹਨੇ ਚੱਕੇ ਲੀੜੇ, ਹਰੀ ਚੰਦ ਰਾਜੇ ਨੇ ਕੁੱਟ ਕੇ ਚਲਿਆ ਵੜਿਆ ਉਹਦੀ ਚ।
ਹੂੰ। ਹੂੰ।
ਤਰਨ ਦੇ ਲੀੜੇ ਥੱਲੇ ਕਰ ਲਏ, ਜਿਵੇਂ ਉਹਨੇ ਕਿਹਾ ਸੀ।
ਹੂੰ। ਹੂੰ।
ਸਮਾਂ ਜਦੋਂ ਇਸ਼ਨਾਨ ਸਨੂਨ ਕਰਕੇ ਆਈਆਂ, ਤਾਰਾ ਰਾਣੀ ਸਭ ਤੋਂ ਪਹਿਲਾਂ ਬਾਹਰ ਨਿਕਲਦੀ ਹੁੰਦੀ, ਸਭ ਤੋਂ ਮਗਰੋਂ ਵੜਦੀ ਤਲਾਬ।
ਹੂੰ। ਹੂੰ।
ਕਹਿੰਦੀ ਕੁੜੇ ਆਪਣੀਆਂ ਆਹ ਕਿੱਥੇ ਨੇ ਬਸਤਰ?
ਹੂੰ।
ਕਹਿੰਦੀ ਭੈਣੇ ਤਾਂ ਤਲਾਅ 'ਚ ਖੜੀਆਂ, ਸਾਨੂੰ ਕੀ ਪਤਾ।
ਹੂੰ।
ਉਹ ਕਹਿੰਦੀ ਬਾਹਰੇ ਆ ਜਾਓ।
ਹੂੰ।
ਬਾਹਰੇ ਆ ਗਏ।
ਹੂੰ।
ਬਾਹਰੇ ਆ ਕੇ ਉਹਨੇ ਇੰਦਰ ਮਹਾਰਾਜ ਨੂੰ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਸਾਡਾ ਨੰਗਣ ਢੱਕ।
ਹੂੰ।
ਫਿਰ ਪਰੀਆਂ ਦੇ ਫੰਗ ਲਿਆਤੇ ਇੰਦਰ ਨੇ, ਨੰਗਣ ਢੱਕਤਾ।
ਹੂੰ। ਹੂੰ।
ਨੰਗਣ ਢੱਕਤਾ। ਜਦੋਂ ਵਗ ਗਿਆ ਉਹਦੇ ਕੋਲੇ।
ਹੂੰ।
ਕਹਿੰਦੀ ਰੱਬ ਦਾ ਬੰਦਾ ਸਾਡੇ ਲੀੜੇ ਦੇ ਦੇ।
ਹੂੰ।
ਕਹਿੰਦਾ ਲੀੜੇ ਦੇ ਦੂੰ, ਬਾਚਨ ਦੇ ਦੂੰ।
ਹੂੰ।
ਤਾਰਾ ਰਾਣੀ ਨੇ ਬਚਨ ਦੇ ਦਿੱਤੇ।
ਹੂੰ।
ਲਾ ਲਾ ਫੜਾਈ ਗਿਆ।
ਹੂੰ।
ਜਦੋਂ ਤਾਰਾ ਰਾਣੀ ਦੇ ਲੀੜੇ ਰਹਿ ਗਏ, ਕਹਿੰਦਾ ਜਿਹਦੇ ਆਹ ਲੀੜੇ ਨੇ ਜਾਂ ਤਾਂ ਮੇਰੇ ਨਾਲ ਸ਼ਾਦੀ ਕਰਾ ਲੇ, ਨਹੀਂ ਬਚਨ ਮੋੜ ਦੇ।
ਹੂੰ। ਹੂੰ।
ਅੱਗੇ ਜੇ ਕੋਈ ਬਚਨ ਕਰ ਦਿੰਦਾ ਸਾਧੂ ਸੰਤ, ਬਚਨ ਮੋੜਦਾ ਨਹੀਂ ਸੀ, ਗੁੱਸਾ ਹੋ ਜਾਂਦਾ ਸੀ।
ਹੂੰ।
ਉਹ ਕਹਿੰਦੀ ਜਾਓ ਭੈਣੇ,
ਹੂੰ।
ਮੈਂ ਕਰਾਉਂ ਸ਼ਾਦੀ।
ਹੂੰ।
ਹਰੀ ਚੰਦ ਰਾਜ ਨੇ ਤਾਰਾ ਰਾਣੀ ਵਿਆਹ ਲਈ।
ਹੂੰ।
ਤਾਰਾ ਰਾਣੀ ਵਿਆਹ ਕੇ ਲੈ ਆਇਆ।
ਹੂੰ।
ਜਦੋਂ ਹੁਣ ਤਾਰਾ ਰਾਣੀ ਸੋਹਣੀ ਬਾਹਲੀ ਤੀ, ਸਾਰੀਆਂ ਰਾਣੀਆਂ ਤੋਂ ਉੱਤਦੀ ਕਰਕੇ ਵਹਾਤੀ ਉੱਥੋਂ।
ਹੂੰ। ਹੂੰ।
ਉਹ ਕਹਿੰਦੀ ਭੈਣੇ ਚਲ ਐਂ ਕਰਕੇ ਉਹਨਾਂ ਨੇ ਸੋਚਿਆ ਵੀ ਆਪਣੀ ਤਾਂ ਰੋਟੀ ਰੋਟੀ ਮਰ ਗਈ, ਰਾਜਾ ਤਾਂ ਹੁਣ ਇੱਧਰ ਜਾਊਗਾ, ਆਪਣੇ ਕੋਲ ਤਾਂ ਆਉਂਦਾ ਹੀ ਨਾ।
ਹੂੰ। ਹੂੰ।
ਉਹ ਕੀ ਪਤਾ ਉਹਨੇ ਕੀ ਕੀਤਾ, ਉਹ ਹੁਸ਼ਿਆਰ ਵਾਲੀਆਂ ਤੇ ਉਹਨਾਂ ਨੇ ਸ਼ਰਾਬ ਕਢਾ ਲਈ, ਜਿਹਨੂੰ ਆਪਾਂ ਮੱਧ ਕਹਿੰਦੇ ਆ, ਇਹਦੇ ਚੋਂ ਮੱਧ ਕਿਹਾ ਜਾਂਦਾ ਹੈ ਕਹਾਣੀ 'ਚ ਤਾਂ, ਉਹ ਆਪ ਪੰਜਾਬੀ 'ਚ ਸ਼ਰਾਬ ਹੈ ਕਹਿੰਦੇ ਨੇ।
ਹੂੰ। ਹੂੰ। ਹੂੰ।
ਉਹਨੇ ਮੱਧ ਦੀਆਂ ਭਰ ਲਈਆਂ ਬੋਤਲਾਂ, ਆਪਦੀਆਂ ਭਰ ਲਈਆਂ ਪਾਣੀ ਦੀਆਂ, ਉਹਦੀ ਬੋਤਲ ਮੱਧ ਦੀ ਭਰਤੀ ਸ਼ਰਾਬ ਦੀ।
ਹੂੰ। ਹੂੰ। ਹੂੰ।
ਹੁਣ ਸ਼ਰਾਬ ਲੈ ਕੇ ਵਗ ਗਿਆ। ਹੁਣ ਜਨਾਨੀ ਨੇ ਸ਼ਰਾਬ ਪੀਤੀ ਨਹੀਂ ਕਿਤੇ ਵਿਚਾਰੀ ਨੇ।
ਹੂੰ।
ਕਹਿੰਦੀ ਲੈ ਭੈਣੇ ਤੇਰੀ ਪਾਰਟੀ ਕਰੀਏ ਖੁਸ਼ੀ ਦੀ, ਤੁਹਾਡੀ ਪਟਰਾਣੀ ਬਣੀ ਹੈ।
ਹੂੰ। ਹੂੰ।
ਉਹ ਕਹਿੰਦੀ ਭੈਣੇ ਮੈਂ ਤਾਂ ਕਿਤੇ ਮੱਧ ਪੀਤੀ ਨਹੀਂ।
ਹੂੰ।
ਕਹਿੰਦੀ ਆਦੇ ਅਸੀਂ ਵੀ ਪੀਵਾਂਗੇ।
ਹੂੰ।
ਹੁਣ ਭਾਈ ਆਪ ਪਾਣੀ ਦੇ ਗਲਾਸ ਭਰ ਕੇ ਪੀ ਲਏ, ਉਹਨੂੰ ਤਾਰਾ ਰਾਣੀ ਨੂੰ ਮੱਧ ਪੀਣੀ ਪੈਗੀ।
ਹੂੰ।
ਜਦੋਂ ਇੱਕ ਦੋ ਵਾਰੀ ਪੀਤੀ ਉਹ ਬੇਹੋਸ਼ ਹੋ ਗਈ ਨਸ਼ੇ 'ਚ।
ਹੂੰ। ਹੂੰ।
ਸਾਹੂਕਾਰ ਦਾ ਫੜ ਕੇ ਬੱਚਾ ਚੀਰ ਕੇ ਹੱਥ ਪੈਰ ਖੂਨ ਨਾਲ ਲਬੇੜ ਤੇ ਕਿ ਡੈਣ ਹੈ।
ਹੂੰ।
ਜਦੋਂ ਹਰੀਚੰਦ ਰਾਜਾ ਸ਼ਿਕਾਰ ਖੇਡ ਕੇ ਆਇਆ, ਉਹਨੇ ਸੋਚਿਆ
ਹੂੰ। ਹੂੰ।
ਵੀ ਮੰਨ ਕੇ ਚੱਲ ਇਹ ਬਾਹਰ ਕਿਉਂ ਲੱਗਿਆ ਪਿਆ ਬਾਹਰੋਂ।
ਹੂੰ।
ਉਹਨੇ ਆਖਿਆ ਵੀ ਚੱਲ ਘਰੇ ਨਹੀਂ ਹੁਣ ਆਪਾਂ ਇੱਧਰ ਵਗ ਚੱਲ ਦੂਜੀ ਰਾਣੀ ਕਿੰਨੀ।
ਹੂੰ।
ਸਾਰੇ ਗੇੜੇ ਦੇ ਤੇ ਦਿਨ ਚੜ ਗਿਆ, ਕਿਸੇ ਨੇ ਬਾਹਰ ਨਾ ਖੋਲ੍ਹਿਆ।
ਹੂੰ।
ਇੱਕ ਰਾਣੀ ਉੱਠੀ, ਕਹਿੰਦਾ ਰਾਣੀ ਬਾਹਰ ਨਹੀਂ ਖੋਲਿਆ, ਕਹਿੰਦੀ ਉਸੇ ਡੈਣ ਤੇ ਜਾ।
ਹੂੰ। ਹੂੰ।
ਜਦੋਂ ਗਾਹਾਂ ਗਏ, ਰਾਣੀ ਨੂੰ ਮਾੜੀ ਮੋਟੀ ਹੋਸ਼ ਆਈ, ਹੱਡੀਆਂ ਹੁੱਡੀਆਂ ਉਵੇਂ ਜਿੱਕਰੀ ਪਈਆਂ ਤੇ ਖਿੰਡਿਆਂ ਲਹੂ ਲਹਾਨ ਹੋਇਆ।
ਹੂੰ।
ਉਹਨੇ ਤਾਂ ਗੁੱਤ ਨਹੀਂ ਫੜੀ ਹਰੀਚੰਦ ਰਾਜੇ ਨੇ।
ਹੂੰ।
ਕਹਿੰਦਾ ਕਿਹੜੀ ਹੈ ਤਾਰਾ ਰਾਣੀ, ਤਾਂ ਡੈਣ ਹੈ, ਬੰਦੇ ਖਾਂਦੀ ਹੈ।
ਹੂੰ। ਹੂੰ।
ਉਹਨੇ ਭਾਈ ਜਲਾਦਾਂ ਨੂੰ ਆਰਡਰ ਦਿੱਤਾ ਵੀ ਇਹਨੂੰ ਮੇਰੀ ਜੂਹ ਤੋਂ ਬਾਹਰ ਜਾ ਕੇ ਦਾ ਕਤਲ ਕਰੋ।
ਹੂੰ।
ਤਾਰਾ ਰਾਣੀ ਦਾ।
ਹੂੰ।
ਹੁਣ ਤਾਰਾ ਰਾਣੀ ਦਾ ਕਤਲ ਕਰਨ ਜਾਂਦੇ ਨੇ।
ਹੂੰ।
ਉਹ ਕਹਿੰਦੇ ਤਾਰਾ ਰਾਣੀ ਜੇ ਤੈਨੂੰ ਛੱਡ ਦਈਏ, ਕੋਈ ਰਾਜੇ ਦੀ ਨਜ਼ਰ ਤਾਂ ਨਹੀਂ ਆਉਂਦੀ?
ਹੂੰ। ਹੂੰ।
ਕਹਿੰਦੀ ਨਾ ਜੀ, ਮੇਰੇ ਪਤੀ ਦਾ ਹੁਕਮ ਹੈ, ਪਰ ਜੇ ਮੇਰੇ ਵੀਰੋਂ ਤਾਂ ਮੇਰੀ ਇੱਕ ਗੱਲ ਜ਼ਰੂਰ ਸੁਣ ਲਓ।
ਹੂੰ। ਹੂੰ।
ਕਹਿੰਦਾ ਦੱਸ। ਕਹਿੰਦੀ ਮੇਰੀ ਇੱਕ ਗੱਲ ਸੁਣ ਲਓ ਵੀ ਜਿਵੇਂ ਮੈਂ ਕਹੂੰ ਉਵੇਂ ਕਰ ਦਿਓ।
ਹੂੰ।
ਕਹਿੰਦਾ ਉਵੇਂ ਕਰ ਦਾਂਗੇ।
ਹੂੰ।
ਕਹਿੰਦੀ ਫਿਰ ਐਂ ਕਰੋ, ਕੁੱਜਾ ਲਿਓ।
ਹੂੰ।
ਮੈਂ ਕੁੱਜਾ ਮੰਗਾ ਲਿਆ, ਤਾਰਾ ਰਾਣੀ ਨੇ ਆਪਦੇ ਪੱਟਾਂ ਦਾ ਰੱਤ ਦਿੱਤਾ ਉਹਨੂੰ ਕੱਢ ਕੇ।
ਅੱਛਾ।
ਕਹਿੰਦੀ ਵੀ ਜਿੰਨੇ ਥਾਂ 'ਚ ਰੱਤ ਦਾ ਗੇੜਾ ਆਉਂਦਾ ਉਨੇ ਥਾਂ 'ਚ ਗੇੜਾ ਦੇ ਦਿਓ।
ਹੂੰ।
ਕਹਿੰਦਾ ਅੱਛਾ। ਕਹਿੰਦੀ ਫਿਰ ਮੇਰਾ ਪੇਟ ਤੇ ਜਿਹੜਾ ਮੇਰਾ ਖੋਪੜਾ ਹੈ ਸਿਰ ਦਾ, ਇਹਦੇ ਵਿੱਚ ਸਿੱਟ ਦਿਓ।
ਹੂੰ।
ਜਿਹੜੇ ਮੇਰੇ ਸਿਰ ਦੇ ਕ- ਕੇਸ ਨੇ, ਇਹ ਕਤਲ ਕਰਕੇ ਕੇਸਾਂ ਨੂੰ ਵਿੱਚ ਖੰਡਿਆ ਦਿਓ।
ਹੂੰ। ਹੂੰ।
ਜਿਹੜੀ ਮੇਰੀ ਜੀਭ ਹੈ ਇਹਦੇ ਬਾਹਰ 'ਚ ਕੱਢ ਦਿਓ।
ਹੂੰ।
ਜਿਹੜੇ ਮੇਰੇ ਨੇਤਰ ਨੇ, ਅੱਖਾਂ ਨੇ, ਉਹਦੇ ਜੀਭ ਦੇ ਉੱਤੇ ਧਰ ਦਿਓ।
ਹੂੰ। ਹੂੰ।
ਕਹਿੰਦੀ ਆਹ ਕੰਮ ਕਰ ਦਿਓ ਵੀਰ ਬਣ ਕੇ ਮੇਰਾ, ਮੈਂ ਆਪਦਾ ਕੰਮ ਕਰੋ।
ਹੂੰ।
ਤਾਰਾ ਨੇ ਛੱਡਿਆ ਸਰੀਰ, ਪਰੀਆਂ 'ਚ ਜਾ ਵੜੀ।
ਹੂੰ।
ਉਹ ਭਾਈ ਮਜਕਰੀ ਕਰੀ ਗਏ।
ਹੂੰ।
ਹੁਣ ਕੀ ਬਣਿਆ ਉੱਥੇ?
ਹੂੰ।
ਜਿਹੜਾ ਤਾਰਾ ਰਾਣੀ ਦਾ ਖੂਨ ਦਾ ਕੋਟ ਮਾਰਿਆ ਸੀ, ਸਿਉਣੇ ਦਾ ਬਣ ਗਿਆ।
ਹੂੰ।
ਜਿਹੜਾ ਪੋ- ਪੇਟ ਦੇ ਖੋਪੜ ਦੀ ਸਰੋਵਰ ਬਣ ਗਈ।
ਹੂੰ।
ਜਿਹੜਾ ਕੇਸ ਸਿੱਟੇ ਦੀ ਬਾਗ ਬਣ ਗਿਆ।
ਹੂੰ।
ਜਿਹੜੀ ਜੀਭ ਤੀ ਰੁੱਖ ਬਣ ਗਿਆ।
ਹੂੰ।
ਜਿਹੜੇ ਅੱਖਾਂ ਤੇ ਗਿਆ ਉਹ ਚੱਕਵਾ ਤੇ ਚੱਕਵੀ ਬਣ ਗਈ।
ਹੂੰ। ਹੂੰ।
ਲੈ ਹੁਣ ਕਹਾਣੀ ਸ਼ੁਰੂ ਅੱਗੇ ਹੁੰਦੀ ਹੈ। ਹਰੀ ਚੰਦ ਰਾਜਾ ਸ਼ਿਕਾਰ ਖੇਡ ਕੇ ਆਉਂਦਾ ਨਾਲ ਵਜ਼ੀਰ ਦੇ।
ਹੂੰ।
ਜਦੋਂ ਉੱਥੇ ਪਹੁੰਚਿਆ, ਕਹਿੰਦਾ ਵਜ਼ੀਰਾ, ਬਹੁਤ ਵਧੀਆ ਬਾਗ ਆ ਯਾਰ, ਸੋਨੇ ਦਾ ਕੋਟ ਵਗਲਿਆ ਤੇ ਤਕੜੇ ਮੀਰ ਦਾ।
ਹੂੰ। ਹੂੰ। ਹੂੰ।
ਆਪਾਂ ਇੱਥੇ ਸ- ਅੱਜ ਦਮ ਨਾ ਲਈਏ?
ਹੂੰ।
ਹਰੀ ਚੰਦ ਕਹਿੰਦਾ ਆ ਤਾਂ ਹੈਗਾ ਯਾਰ ਆਪਣਾ ਪਿੰਡ, ਘਰੇ ਜਾਂਦਾ ਮੈਂ ਤਾਂ, ਤੂੰ ਲੈ ਲੈ ਦਮ।
ਹੂੰ।
ਹਰੀ ਚੰਦ ਬਹਿ ਗਿਆ।
ਹੂੰ।
ਉਹ ਰੁੱਖ ਨਾਲ ਢੂੰ ਲਾ ਲਈ ਹਰੀ ਚੰਦ ਨੇ।
ਹੂੰ।
ਜਿਹੜੇ ਰਾਜੇ ਮਹਾਰਾਜੇ ਹੁੰਦੇ ਨਾ, ਪੜ੍ਹੇ ਲਿਖੇ ਹੁੰਦੇ, ਉਹ ਕਾਪੀ ਪੈਨ ਆਪਦੇ ਚੌਵੀ ਘੰਟੇ ਕੋਲੇ ਰੱਖਦੇ।
ਹੂੰ। ਹੂੰ। ਹੂੰ।
ਖਬਰ ਕਹੀ ਜੀ ਗੱਲ ਲਿਖਣੀ ਪਈ ਆਪਾਂ ਨੂੰ।
ਹੂੰ।
ਹੁਣ ਹਰੀ ਚੰਦ ਰਾਜਾ ਬੈਠਾ ਹੈ, ਉਧਰੋਂ ਚੱਕਵਾ ਤੇ ਚੱਕਵੀ ਆ ਗਈ।
ਹੂੰ।
ਚੱਕਵੀ ਕਹਿੰਦੀ ਵੇ ਚੱਕਵਿਆ, ਗੱਲ ਸੁਣਾ।
ਹੂੰ।
ਕਹਿੰਦਾ ਹੱਡ ਬੀਤੀ ਸੁਣਾਵਾਂ ਕਿ ਜੱਗ ਬੀਤੀ? ਕਹਿੰਦੀ ਜੱਗ ਬੀਤੀ ਤਾਂ ਅੱਖੀਂ ਦੇਖ ਲੈਂਦੇ, ਹੱਡ ਬੀਤੀ ਸੁਣਾ।
ਹੂੰ।
ਕਹਿੰਦਾ ਕੋਈ ਪਾਪੀ ਨਾ ਸੁਣਦਾ ਹੋਵੇ।
ਹੂੰ।
ਹਰੀ ਚੰਦ ਰਾਜੇ ਨੇ ਕਾਪੀ ਪੈਨ ਕੱਢ ਲਿਆ ਵੀ ਆਪਾਂ ਨੇ ਇਹਨਾਂ ਗੱਲਾਂ ਨੋਟ ਕਰਾਂਗੇ ਵੀ ਕੀ ਲਿਖਦੇ ਨੇ ਇਹ।
ਹੂੰ। ਹੂੰ।